ਹਾਂ।
ਟਾਈਮ ਹੋ ਗਿਆ ਜੀ 11 ਵੱਜ ਗਏ। ਇਬਾਦਤ ਨਹਾ ਚੁੱਕੇ ਆ, ਰੋ ਰੂ ਕੇ ਖਾਣਾ ਖੂਣਾ ਖਾ ਕੇ ਹੁਣ ਇਹ ਨਹਾ ਲਈ। ਹੁਣ ਇਹਨੇ ਜਾਣਾ ਆਪਦੀ ਛੋਟੀ ਦਾਦੀ ਕੋਲੇ, ਉੱਧਰ ਜਾ ਕੇ ਇਹਨੇ ਸੌਣਾ। ਇੱਧਰ ਇਹ ਤਾਂ ਨਹੀਂ ਸੌਂਦੇ ਕਿਉਂਕਿ ਇਹ ਡਿਸਟਰਬ ਹੋ ਜਾਂਦਾ ਬੰਦਾ।
ਚੱਲੀਏ? ਚੱਲੀਏ ਹੁਣ ਦਾਦੀ ਕੋਲ? ਹੁਣ ਆਊਗਾ 3 ਵਜੇ ਇਹ ਕੁੱਤਾ।
ਹੁਣ ਦਾ ਜਾ ਕੇ ਇਹ ਸੌਂ ਕੇ ਫਿਰ ਆਊ 3 ਵਜੇ।
ਚੱਲੀਏ?
ਦੇਖਦੀ ਕਿਵੇਂ। ਚਲੋ ਇਬਾਦਤ, ਛੋਟੀ ਦਾਦੀ ਕੋਲੇ। ਇਬਾਦਤ, ਆਜੋ ਚੱਲੀਏ, ਛੋਟੀ ਦਾਦੀ ਕੋਲ ਚੱਲੀਏ, ਆਜੋ। ਚਲੋ ਉੱਠੋ ਉੱਠੋ। ਹਾਂ ਚਲੋ ਤਿਆਰ ਆ, ਉਧਰ ਨੂੰ ਝਾਕਦੀ ਆ, ਉੱਠੋ ਚਲੋ ਲੈ ਕੇ ਜੇ ਲੋ।
ਦੇਖੀ।
ਹਾਂ, ਚਾਅ ਚੜ੍ਹ ਜਾਂਦਾ ਉਧਰ ਜਾਣ ਨੂੰ ਤਾਂ ਇਹਨੂੰ।
ਚੱਲੀਏ?
ਚਲੋ
ਨੋ ਨੋ ਕਰ ਦੋ ਚੰਗਾ ਫਿਰ, ਨੋ ਨੋ ਕਰ ਦੋ, ਨੋ।
ਹਾਂ, ਨੋ ਠੀਕ ਆ, okay, no no no, bye bye ਕਰ ਦੋ ਫਿਰ, ਬਾਏ ਬਾਏ।
ਬਾਏ ਕਰ ਦੋ।
ਹਾਂ ਬਾਏ ਬਾਏ, ਇਹਦਾ ਐ ਹੁੰਦਾ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, welcome to our channel Rehal family vlogs. ਲੋ ਜੀ, ਇੱਕ ਤਾਂ ਅੱਜ ਗਰਮੀ ਵਾਲੀ ਹੈ, ਇੱਕ ਮੇਰਾ ਜੀ ਕਰਦਾ ਛੱਲੀਆਂ ਭੁੰਨ ਕੇ ਖਾਣ ਨੂੰ। ਪਰਸੋਂ ਚੌਥੇ ਨੂੰ ਸਾਨੂੰ ਅਚਾਰ ਪਾ ਲੈਣਾ, ਫਿਰ ਇੱਥੇ ਕੋਈ ਛੱਲੀ ਨਹੀਂ ਮਿਲਣੀ ਹੈਗੀ, ਸਾਰੀ ਮੱਕੀ ਭੱਲੀ ਹੈ,
ਕਿਹੜੀਆਂ ਛੱਲੀਆਂ? ਸਾਰੀਆਂ ਖਾ ਲਾਂਗੇ ਸਾਰੇ, ਟੋਏ 'ਚ ਪਈਆਂ ਹੋਣੀਆਂ ਛੱਲੀਆਂ।
ਸਾਰੀ ਮੱਕੀ ਫਿਰ ਉੱਥੇ ਡੰਗਰੇ ਖਾਣਗੇ, ਫਿਰ ਸਾਨੂੰ ਕੁਝ ਨਹੀਂ ਮਿਲਣਾ ਹੈਗਾ। ਇਸ ਲਈ ਮੈਂ ਸੋਚਦੀ ਹਾਂ ਹੁਣ ਜਾ ਕੇ ਪਹਿਲਾਂ ਮੈਂ ਛੱਲੀਆਂ ਤੋੜ ਕੇ ਲੈ ਕੇ ਆਉਂਦੀ ਹਾਂ। ਵੈਸੇ ਮੈਨੂੰ ਤੋੜਨੀਆਂ ਨਹੀਂ ਆਉਂਦੀਆਂ, ਤੁਸੀਂ ਮੇਰੇ ਨਾਲ ਜਾਇਓ, ਤੋੜ ਕੇ ਦਿਓ।
ਹਾਂ, ਛੱਲੀਆਂ ਤੋੜਨੀਆਂ ਹੁੰਦੀਆਂ।
ਨਾ ਉੱਥੇ ਫਿਰ ਉਹ ਕੰਡ ਜਿਹੀ ਲੜੂਗੀ। ਨਿੰਬੂ ਕੱਲ੍ਹ ਮੈਂ ਮੰਗਾ ਲਏ ਸੀ, ਮੇਰਾ ਅੱਜ ਜੀ ਕਰਦਾ ਵੀ ਨਿੰਬੂ ਲਾ ਕੇ ਕਾਲਾ ਨੂਣ ਲਾ ਕੇ ਛੱਲੀ ਖਾਧੀ ਜਾਵੇ। ਚਲੋ ਫਿਰ ਚੱਲੀਏ, ਆ ਜਾਓ ਪਲੀਜ਼,
ਮੀਂਹ ਵੀ ਤਿਆਰ ਆ ਪੈਣ ਨੂੰ, ਉਹਦਾ ਆਪਦੀ ਟੈਨਸ਼ਨ ਲੱਗੀ ਵੀ ਆ।
ਆ ਜਾਓ। ਕਾਹਦੀ ਟੈਨਸ਼ਨ?
ਅਚਾਰ ਨਹੀਂ ਪਾਉਣਾ?
ਅਚਾਰ ਤਾਂ ਪਾ ਲਿਓ ਫਿਰ, ਉਹਦਾ ਹਜੇ ਪਰਸੋਂ ਨੂੰ ਪਾਉਣਾ।
ਪਰਸੋਂ ਮੀਂਹ ਦੀ ਟੈਨਸ਼ਨ ਲੱਗੀ ਵੀ ਆ।
ਬਾਪੂ ਜੀ ਦਾ ਕਹਾਣਾ ਪਤਾ ਨਹੀਂ ਕਹਿੰਦੇ ਹੁੰਦੇ ਵੀ ਪਰਸੋਂ ਪਰ ਹੁੰਦੇ ਆ, ਵੀ ਪਰਸੋਂ ਨਹੀਂ ਕਹਿੰਦਾ ਹੁੰਦਾ, ਕਹਿੰਦੇ ਹੁੰਦੇ ਨੇ ਵੀ ਕੱਲ੍ਹ ਤੋਂ ਅਗਲਾ ਦਿਨ ਕਹਿੰਦਾ ਹੁੰਦਾ।
ਹਾਂ ਹਾਂ, ਕੱਲ੍ਹ ਦਾ ਚੱਲੀਏ ਫਿਰ।
ਚਲੋ ਆ ਜਾਓ। ਚਲੋ ਜੀ, ਨਾਲੇ ਹੁਣ ਅਸੀਂ ਤੁਹਾਨੂੰ ਦਿਖਾਉਂਦੇ ਹਾਂ, ਛੱਲੀ ਲੈ ਕੇ ਆਉਂਦੇ ਹਾਂ ਤੋੜ ਕੇ।
ਆਹ ਟੋਆ ਤਾਂ ਭਰ ਲਿਆ ਆਪਾਂ ਨੇ।
ਆਹ ਟੋਆ ਤਾਂ ਭਰ ਕੇ ਅਸੀਂ ਸ਼ੁਰੂ ਵੀ ਕਰਤਾ।
ਆਹ ਰਹਿ ਗਿਆ 15 12 ਕਿੱਲਿਆਂ ਦਾ।
ਇਹਦੇ ਚ 12 ਕਿੱਲੇ ਪੈਣਗੇ।
ਹੋਰ।
ਆੜੀ ਆਹ ਤਾਂ ਐਂ ਲੱਗਦੀ ਜਿਵੇਂ ਆਪਾਂ ਨੈਣਾ ਦੇਵੀ ਦੀ ਚੜਾਈ ਚੜ੍ਹਦੇ ਹੁੰਦੇ ਹਾਂ। ਇੱਧਰ ਦੀ ਜਾਈਏ ਕਿ ਉੱਧਰ ਦੀ?
ਇੱਧਰ ਹੀ ਚੱਲਦੇ ਆ, ਇੱਥੇ ਨਾ ਮੁੱਦੇ ਮੂੰਹ ਪਈ।
ਦੇਖੀ ਜਾਊ, ਕਿਤੇ ਦੰਦ ਜੇ ਨਿਕਲ ਜਾਣਾ ਹਨਾ। ਲੈ ਤਾਂ ਇੱਥੋਂ ਵੀ ਤੋੜ ਸਕਦਾ ਆਪਾਂ, ਇੰਨੀ ਉੱਚੇ ਚੜ੍ਹਨ ਦੀ ਕੀ ਲੋੜ ਆ, ਕਿ ਉੱਧਰ ਜ਼ਿਆਦਾ ਵਧੀਆ ਨੇ?
ਕਿੱਧਰ?
ਉੱਧਰ ਐਂ ਕਿਵੇਂ ਪਤਾ ਲੱਗਦਾ?
ਉਧਰ ਉੱਤੇ ਕਿੱਥੇ ਚੜਨਾ?
ਮੇਰੀ ਗੱਲ ਸੁਣੋ,
ਉਹ ਫੜਾ।
ਮੇਰੀ ਗੱਲ ਸੁਣੋ, ਮੈਂ ਇੱਥੇ ਦੀ ਜਾ ਕੇ ਮੰਗੇ ਤਾਂ ਉੱਥੋਂ ਤੋੜ ਦੇਣਾ।
ਉੱਪਰ ਕਿੱਥੇ ਚੜਨਾ? ਆਹ ਉਰੀ ਤੋੜਦੇ ਆ, ਦੇਖ।
ਮਹਾ ਐਂ ਕਿਵੇਂ ਪਤਾ ਲੱਗਦਾ?
ਵਧੀਆ ਹੀ, ਖੜ ਜਾ।
ਮੈਂ ਦੱਸਦੀ ਹਾਂ ਤੁਹਾਨੂੰ ਕਿਵੇਂ ਪਤਾ ਲੱਗਦਾ ਵੀ ਕਿਹੜੀ ਪੱਕੀ ਹੈ ਕਿਹੜੀ ਕੱਚੀ ਹੈ।
ਹਾਂ।
ਆਹ ਜਿਹਦਾ ਆਹ ਰੈੱਡ ਰੈੱਡ ਜਿਹੇ ਬਣੇ ਪਏ ਨੇ, ਪੱਕੀਆਂ ਨੇ ਹਨਾ।
ਹਾਂ ਵੀ ਹਾਂ।
ਹਾਂ, ਜਿਹਦੇ ਹਜੇ ਘੱਟ ਨੇ ਉਹ ਗੋਲਡਨ ਗੋਲਡਨ ਨੇ, ਉਹ ਕੱਚੀਆਂ ਨੇ।
ਹਾਂ ਹਾਂ, ਇਹ ਤਾਂ ਪਹਿਲੀ ਵਾਰ ਤਾਂ ਕੋਈ ਚੱਜ ਦੀ ਗੱਲ ਕਰੀ ਹੈ।
ਹੁਣ ਇਹਨੂੰ ਤੋੜਿਆ ਜਾਵੇ?
ਨਹੀਂ ਨਹੀਂ, ਇਹਨੂੰ ਨਹੀਂ ਤੋੜਿਆ ਜਾਵੇ।
ਹਾਂ
ਇਹ ਘੱਟ ਬਰਾਊਨ ਆ, ਮੈਂ ਤੋੜ ਕੇ ਲੈ ਕੇ ਆਉਣਾ ਪੂਰੀਆਂ ਬਰਾਊਨ। ਅੰਦਰ ਜਾਣਾ ਪਊ ਥੋੜਾ ਜਿਹਾ ਆਪਾਂ ਨੂੰ। ਹੋਰ ਹੁਣ ਉੱਥੇ ਪੂਰੀਆਂ ਬਰਾਊਨ ਨੇ, ਮੈਂ ਲੈ ਕੇ ਆਵਾਂ।
ਚਲੋ ਲੈ ਕੇ ਲੈ ਕੇ ਆਓ ਤੋੜ ਕੇ।
ਤੈਨੂੰ ਫਿਰ ਐਂ ਕੰਡ ਕੰਡ।
ਹੋਰ ਕੰਡ ਜਿਹੀ ਲੜਨ ਲੱਗ ਜਾਂਦੇ ਫਿਰ ਹੱਥਾਂ ਨੂੰ। ਲੈ ਆ ਮੈਂ ਇੱਧਰ ਬਹੁਤ ਨੇ।
ਉਹ ਨਹੀਂ,
ਕਿੰਨੀ ਦੂਰ ਗਏ ਹੋ?
ਕਿੰਨੀਆਂ ਲੈ ਕੇ ਆਵਾਂ ਦੱਸ?
ਮੈਂ ਤਾਂ ਇੱਕ ਖਾਣੀ ਆ, ਤੁਸੀਂ ਜੇ ਖਾਣੀ ਆ ਤਾਂ ਲੈ ਆਓ। ਇੱਕ ਅੱਧੇ ਮੰਮੀ ਉਰੇ ਵੀ ਲੈਣਗੇ ਫਿਰ, 2 3 4 ਲਿਆਓ, 5, ਪਵਰੀਤ ਵੀ ਆਊਗੀ। ਲਾਪ ਜਮੀ ਗਾਹਾਂ ਲੰਘ ਗਏ। ਆ ਹੈਗੀਆਂ ਦੀਆਂ ਪੱਕੀਆਂ ਹੀ ਦੇ ਨਾਲੇ ਜਿਹੜੀਆਂ ਉਹ ਪੱਕੀਆਂ ਨੇ ਮੂਰੇ ਮੂਰੇ ਨੇ।
ਕਿਹੜੀਆਂ? ਖੜ ਜਾ, ਤੈਨੂੰ ਇੱਧਰੋਂ ਤੋੜ ਕੇ ਦਿਖਾਣਾ।
ਦਿਖਾ ਦਿਓ, ਲਓ ਦਿਖਾ ਦਿਓ।
ਇਹ ਕੱਚੀਆਂ ਨੇ ਪੁੱਤ, ਆਹੀ ਤੋੜ ਦਵਾਂ ਉਹਦਾ।
ਪੱਕੀ ਤਾਂ ਪਈ ਆ।
ਕੀ ਵੀ ਆ।
ਹੁਣ ਇੰਨੀ ਪੱਕੀ ਜੀ ਵੀ ਕਾਹਨੂੰ ਤੋੜਨੀ ਤੇ ਇਹ ਵਧੀਆ ਵੀ ਨੀ ਲੱਗਣੀ ਇੰਨੀ ਪੱਕੀ ਜੀ, ਥੋੜੀ ਜਿਹੀ ਕੱਚੀ ਜੀ ਵੀ ਤੋੜਨੀ ਸੀ।
ਓਏ ਇੰਨੀਆਂ ਪੱਕੀਆਂ ਨਹੀਂ ਪੁੱਤ, ਆਹ ਦੇਖੋ, ਆਹ ਇਹ ਤੈਨੂੰ ਸੈਂਪਲ ਦਿਖਾਇਆ।
ਇਹ ਤਾਂ ਕੀ ਇਹਨਾਂ ਨੂੰ ਉਹ ਮਾਊ ਜਿਹੇ ਲੱਗੇ ਪਏ ਨੇ।
ਲੈ ਉਹ ਇਹ ਖਾਧੀ ਵੀ ਨੇ ਜਾਨਵਰ ਦੀ। ਦੇਖੋ ਛੱਲੀਆਂ ਬਹੁਤ ਵਧੀਆ ਹੋ ਗਈਆਂ।
ਅੱਜ ਵੈਸੇ ਮੌਸਮ ਵੀ ਵਧੀਆ, ਅੱਜ ਨੇ ਧੁੱਪ ਵੀ ਨਹੀਂ ਹੈਗੀ।
ਹਾਂ,
ਅੱਜ ਖਾਧੀਆਂ ਜਾਣਗੀਆਂ ਛੱਲੀਆਂ ਕਾਲਾ ਨੂਨ ਲਾ ਕੇ, ਨਿੰਬੂ ਲਾ ਕੇ।
ਆ ਬੰਦੇ ਆ ਗਏ ਲੈ ਤੇ ਕੀ ਛੱਲੀਆਂ ਤੋੜ ਕੇ।
ਲੈਣ ਗਈ ਸੀ, ਇੱਕ ਲਿਆਂਦੀਆਂ ਨੀ।
ਕਿੰਨੀਆਂ ਛੱਲੀਆਂ ਲਿਆਂਦੀਆਂ ਇਹ?
ਇਹ ਹੈਗੀਆਂ ਨੇ 6।
6 ਛੱਲੀਆਂ ਹੁਣ ਖਾ ਲਈਆਂ ਸਾਰੀਆਂ?
ਨਾ, ਇੱਕ ਮੈਂ ਖਾਊ, ਇੱਕ ਪਵਰੀਤ ਖਾਊ, ਇੱਕ ਤੁਸੀਂ ਖਾਓਗੇ, ਇੱਕ ਮੰਮੀ, ਇੱਕ ਡੈਡੀ। ਕਿੰਨੇ ਜਾਣੇ ਹੋ ਗਏ?
ਅੱਛਾ, ਪੂਰੀਆਂ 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 ਤੋੜ ਕੇ ਰੱਖ ਜਾਂਦੀਆਂ ਨੇ।
ਹੋ ਗਏ 6। ਨਾ, 5 ਹੋਏ ਨੇ, ਇੱਕ ਬਾਅਦ ਦੀ ਆ 6।
ਆਹ ਬਾਤ ਤਾਂ ਸਾਰੀਆਂ ਖਾ ਜੂ ਮੈਨੂੰ ਲੱਗਦਾ।
ਚਲੋ ਆ ਜਾਓ।
ਲਓ ਵੀ ਬੰਦੇ ਗਰਮੀ 'ਚ ਗਰਮੀ ਗਰਮੀ ਹੋ ਕੇ ਛੱਲੀ ਖਾਣਗੇ।
ਇਹ ਤਾਂ ਖਾਣੀ ਵੀ ਵਧੀਆ ਲੱਗਦੀਆਂ ਨੇ ਹਨਾ, ਭੁੰਨਣੀਆਂ ਭੰਨਣੀਆਂ ਜਾਂ ਕੰਮ ਖਰਾਬ ਹੀ ਲੱਗਦਾ।
ਹਾਂ, ਅੱਗੇ ਤਾਂ ਚੁੱਲ੍ਹਿਆਂ 'ਚ ਭੁੰਨਦੇ ਹੁੰਦੇ ਸੀ ਬਹੁਤ ਵਧੀਆ ਰੀਝ ਨਾਲ।
ਫਿਰ ਹੁਣ ਚੁੱਲ੍ਹਾ ਕਿਹੜਾ ਬਾਲੇ ਛੱਲੀਆਂ ਭੁੰਨਣ ਪਿੱਛੇ?
ਹਾਂ, ਚੁੱਲ੍ਹਾ ਐ ਨਹੀਂ ਗਾ ਵੀ ਸਾਡੇ ਚੁੱਲ੍ਹਾ ਨਹੀਂ ਗਾ ਬਾਈ, ਚੁੱਲ੍ਹਾ ਹੈ ਤਾਂ ਹੈਗਾ, ਚੁੱਲ੍ਹਾ ਵੀ ਸਾਡਾ ਲੋਹ ਆ ਵੱਡੀ।
ਚੁੱਲ੍ਹਾ ਸਾਡੇ ਹੈਗਾ ਪਰ ਉਹ ਅਸੀਂ ਸਰਦੀਆਂ 'ਚ ਬਾਲਦੇ ਹਾਂ, ਗਰਮੀਆਂ 'ਚ ਤਾਂ ਘੱਟ ਬਾਲਦੇ।
ਹੁਣ ਤੁਹਾਨੂੰ ਦਿਖਾਈਏ ਵੀ ਕੀ ਰੱਖਿਆ ਹੋਇਆ ਤੇ ਮੈਂ ਤੁਹਾਨੂੰ ਦਿਖਾਉਣਾ ਐ ਨਹੀਂ ਤੇ ਕੀ ਰੱਖਿਆ ਹੋਇਆ। ਆਹ ਦੇਖੋ ਸਾਡਾ ਚੁੱਲ੍ਹਾ ਪੂਰੇ ਵਧੀਆ ਤਰੀਕੇ ਨਾਲ ਸੈਟਅਪ ਕਰਿਆ ਹੋਇਆ। ਇਹਦੇ ਦਵਾਈਆਂ ਦਵਾਈਆਂ ਹੁਣ ਸਿਆਲਾਂ 'ਚ ਹੀ ਚੱਲੂ, ਖੋਆ ਖੂਆ ਵੀ ਇਹ 'ਤੇ ਨਿਕਲੂਗਾ।
ਤੇ ਫਿਰ ਮੇਰੇ ਪਿੰਡੋਂ ਆਇਆ ਹੋਇਆ ਚੁੱਲ੍ਹਾ ਤਾਂ ਵਧੀਆ, ਜਿਹੜਾ ਉੱਧਰ ਤੋਂ ਆਇਆ ਹੋਇਆ ਚੁੱਲ੍ਹਾ ਹੈ।
ਹੈਂ ਬਾਇਆ ਟੀਕੇ।
ਹਾਂਜੀ ਹਾਂ, ਇਹ ਤੁਹਾਡੇ ਪਿੰਡ ਵਾਲਾ ਚੁੱਲ੍ਹਾ ਨਹੀਂ, ਇਹ ਸਾਡੇ ਪਿੰਡ ਵਾਲਾ ਚੁੱਲ੍ਹਾ, ਸਮੈਂਟ ਦਾ ਚੁੱਲ੍ਹਾ।
ਹਾਂ
ਇਹਨੂੰ ਮਿੱਟੀ ਲਾਉਣ ਦੀ ਲੋੜ ਨਹੀਂ ਹੈਗੀ। ਇਹ ਦੇਖ ਲਓ, 5 ਸਾਲ ਹੋ ਗਏ ਪੂਰਾ, ਇੱਕ ਵਾਰੀ ਵੀ ਮਿੱਟੀ ਨਹੀਂ ਲਾਈ ਹੈਗੀ।
ਹਾਂ, ਅੱਛਾ,
ਪੱਕੇ ਚੁੱਲ੍ਹੇ ਨੇ ਭਾਈ, ਜਿਹਨੇ ਲੈਣਾ ਹੋਵੇ ਸਾਡੇ ਪਿੰਡੋਂ ਚੁੱਲ੍ਹਾ ਤੋਂ ਲੈ ਸਾਨੂੰ ਕੰਟੈਕਟ ਕਰੋ, ਵਿੱਚ 50 ਰੁਪਈਏ ਸਾਡੇ।
ਕੰਟਰੈਕਟ ਕਰੋ, ਚੁੱਲ੍ਹਿਆਂ ਦਾ ਕੰਮ ਵੀ ਤੋਰਦੇ ਹੁਣ। ਬਸ 50।
ਸਾਲਾ ਵਾਲੇ ਕਾਹਨੂੰ ਕੱਢਣੇ ਨੇ ਫਿਰ ਅਗਲੇ ਤੋਂ, ਕੀ ਪਤਾ ਕੰਟਰੈਕਟ ਫਿਰ ਜ਼ਿਆਦਾ ਬੜਾ ਆ ਜਾਵੇ।
ਹਾਂ, ਕੰਟਰੈਕਟ ਕਰ ਲਿਓ ਬਾਈ ਜਿਹਨੇ ਚੁੱਲ੍ਹੇ ਨੇ। ਲੋ ਚੁੱਲ੍ਹੇ ਵੀ ਨਹੀਂ, ਲੋ
ਕੱਲੇ ਚੁੱਲ੍ਹੇ ਵੀ ਮਿਲਦੇ ਨੇ, ਲੋ ਚੁੱਲ੍ਹੇ ਵੀ ਮਿਲਦੇ ਨੇ।
ਲੋ ਚੁੱਲ੍ਹੇ ਨੇ, ਦੋ ਕੰਮ ਹੁੰਦੇ ਨੇ ਹਨਾ ਇਹ।
ਇਹ ਅਸੀਂ ਫ੍ਰੀ ਪ੍ਰਮੋਸ਼ਨ ਕਰਦੇ ਹਾਂ। ਇਹ ਮੇਰੇ ਪਿੰਡ ਕਰਕੇ, ਮੈਂ ਆਪਣੇ ਪਿੰਡ ਦੀ ਤਾਰੀਫ ਕਰਦੀ ਹਾਂ।
ਹਾਂ, ਆਇਆ ਟੀਕੇ।
ਲੈ ਕਿਉਂ ਟਿੱਕਾ ਤੁਹਾਡੇ ਪਿੰਡ ਚ ਬਣਦੇ ਨੇ ਫਿਰ?
ਨਾ,
ਫਿਰ ਦੱਸੋ ਵੀ ਸਾਡੇ ਪਿੰਡ ਚ ਬਣਦੇ ਨੇ।
ਜਿਹੜਾ ਸਾਡੇ ਪਿੰਡ 'ਚ ਬਣਦਾ ਤੁਹਾਡੇ ਪਿੰਡ ਨਹੀਂ ਬਣਦਾ।
ਸਾਡੇ ਪਿੰਡ ਸਾਰਾ ਕੁਝ ਬਣਦਾ।
ਦੁਕਾਨ ਹੈ ਕੋਈ ਚੱਜ ਦੀ?
ਹਾਂ, ਸਾਰੀਆਂ ਦੁਕਾਨਾਂ ਤਾਂ ਹੈਗੀਆਂ ਬਹੁਤ, ਪਰ ਵੀ ਆਹੀ ਆਈਸਕ੍ਰੀਮ ਨਹੀਂ ਮਿਲਦੀ ਬਸ, ਇੱਕ ਆਹ ਨਹੀਂ ਹੈਗੀ।
ਕਿਹੜੀ?
ਗਰਮੀ ਕਿੰਨੀ ਹੋਵੇ, ਇੱਕ ਆਈਸਕ੍ਰੀਮ ਵਾਲੀ ਨਹੀਂ ਹੈਗੀ, ਬਾਕੀ ਤਾਂ ਸਾਰੀਆਂ ਹੈਗੀਆਂ।
ਅੱਛਾ, ਸਾਡੇ ਸਾਰਾ ਕੁਛ ਹੈ।
ਬਹਿ ਜਾਓ ਠੀਕ ਹੈ। ਆ ਮੈਂ ਛੱਲੀ ਭੁੰਨੀ ਗਈ ਦੇਖੋ।
ਖੜੇ ਆ। ਹਾਂ ਓਏ, ਬਣ ਗਈ ਗੱਲ ਹੈ ਨਾ ਛੱਲੀ ਦਾ।
ਹਾਂ,
ਹੁਣ ਨਿੰਬੂ ਨੂੰਬੂ ਲਾ ਕੇ ਗਏ ਨਜ਼ਾਰੇ ਆਣਗੇ।
ਐਨ ਲਾ ਕੇ, ਨਿੰਬੂ ਲਾ ਕੇ, ਏਸੀ ਲਾ ਕੇ ਫਿਰ ਖਾਵਾਂਗੇ ਇਹਨੂੰ। ਖਾਣ ਚ ਵੀ ਗਰਮੀ ਚ
ਆਹ ਦੇਖੋ ਬਈ, ਬੰਦੇ ਲੱਗੇ ਖਾਣ ਤਾਂ ਛੱਲੀਆਂ। ਕਿਵੇਂ ਲੱਗੀ ਅੜੀ?
ਬੜੀ ਸਵਾਦ ਲੱਗਦੀ ਹੈ।
ਨਜ਼ਾਰਾ ਆਉਂਦਾ ਪੂਰਾ ਖਾਣ ਚ। ਮੈਨੂੰ ਘੱਟ ਪਸੰਦ ਆ, ਮੈਂ ਬਹੁਤ ਘੱਟ ਖਾਂਦਾ ਛੱਲੀ, ਇਹੀ ਖਾਂਦੇ ਨੇ। ਇਹ ਛੱਲੀਆਂ ਸਾਡੇ ਇਹ ਬੰਦੇ ਖਾਂਦੇ ਨੇ ਜਾਂ ਸਾਡੀਆਂ ਖਾਂਦੇ ਨੇ ਬੈੜੀਆਂ।
ਆ ਬਸ ਇੱਕ ਦੋ ਦਿਨ ਆ ਬਸ ਉਹਨਾਂ ਤੇ ਆ what you mean? ਹੁਣ ਤੁਸੀਂ ਸਾਨੂੰ ਬੈੜੇ ਨਾਲ ਬੜੀ ਸਵਾਦ। ਇੱਕ ਦੋ ਦਿਨ ਨੇ ਫਿਰ ਤਾਂ ਚਾਰ ਪੈ ਜੂਗਾ, ਫਿਰ ਕਿਹੜੇ ਛੱਲੇ ਮਿਲਣਗੇ।
ਹਾਂ, ਪਰ ਘੱਟ ਖਾਧੀਆਂ ਨੇ ਆਪਾਂ ਨੇ ਨਾ।
ਅੱਜ ਪਹਿਲੀ ਵਾਰੀ ਲੈਂਦੀ ਹੈ।
ਡੈਡੀ ਹੁਣ ਤਾਂ ਕਿੱਦਣ ਦੇ ਖਾਂਦੇ ਨੇ।
ਆ ਨਾ LED ਮੈਨੂੰ ਬਹੁਤ ਬੁਰੀ ਜਿਹੀ ਲੱਗਦੀ ਆ ਹੁਣ ਉਰੇ ਲੱਗੀ ਵੀ ਉਰੇ, ਕਿਉਂਕਿ ਲਾਉਂਦਾ ਨਹੀਂ ਹੈਗਾ ਕੋਈ। ਉਰੇ ਹੈਗੀ ਹੈ ਗਰਮੀ। ਇਹ ਮੈਂ ਤੇ ਪਵਰੀਤ ਨੇ ਇੱਥੇ ਲਗਾ ਲਈ ਕਹਿ ਕਹਿ ਕੇ। ਹੁਣ ਮੈਨੂੰ ਇੱਕਣਾ ਵੀ ਅੰਦਰ ਲਾ, ਅੰਦਰ ਬੈਠ ਕੇ ਜਵਾਕ ਏਸੀ 'ਚ ਦੇਖ ਵੀ ਲੈਂਦੇ ਨੇ। ਹੁਣ ਕਹਿ ਕੇ ਦੇਖਦੀ ਆ, ਜੇ ਮੰਨਣਗੇ ਵੀ ਅੱਜ ਦਾ ਮੌਸਮ ਠੰਡਾ ਜਿਹਾ, ਮਾੜਾ ਜਿਹਾ ਖੋਲ ਦੋ।
ਮੈਂ ਹੁਣ ਲਾਉਂਦਾ ਕਦੇ ਕਦੇ ਨਹੀਂ, ਬਾਹਰ ਲਾ ਕੇ ਅੰਦਰ ਲਾ ਦੋ।
ਲਾ ਦੋ, ਕੁਝ ਨੀ ਹੁੰਦਾ। ਦੇਖਿਓ, ਉਰੇ ਹੁਣ ਗਰਮੀ 'ਚ ਬੈਠੇ ਨਹੀਂ ਜਾਂਦਾ, ਹੁਣ ਜਵਾਕ ਅੰਦਰ ਬੈਠ ਕੇ ਦੇਖ ਤਾਂ ਲੈਣਗੇ।
ਆ ਦਾਦੀ ਪੋਤੀ ਵੀ ਬੈਠ ਕੇ ਦੇਖ ਲੈਣਗੇ।
ਹਾਂ, ਨਾਲੇ ਦਾਦੀ ਨੂੰ ਬਾਹਲਾ ਔਖਾ ਹੁੰਦਾ, ਜਵਾਕਾਂ ਨੂੰ ਘੱਟ ਔਖਾ ਹੁੰਦਾ।
ਹੋਰ ਫਿਰ ਦੇਖੀ ਮਾਂ।
ਇੱਕ ਆ ਇੱਥੇ ਕੁਛ ਇਹਨਾਂ ਨੇ ਪ੍ਰੈਸ ਵਾਲੇ ਟੇਬਲ ਤੇ ਨੈਟ ਰੱਖਤਾ। ਮੈਨੂੰ ਐਂ ਵੀ LED ਉੱਤਰ ਜਾਵੇ ਇੱਥੇ ਬਾਕਸ ਜਿਹਾ ਬਣ ਕੇ ਵੀ ਨੈਟ ਵਾਲਾ ਬਾਕਸ ਜਿਹਾ ਉੱਥੇ ਰੱਖਿਆ ਜਾਵੇ।
ਹਾਂ ਹਾਂ,
ਆ ਇੱਕ ਨਵਾਂ ਨੈਟ ਲਵਾਇਆ ਸੀ, ਪਹਿਲਾਂ ਕਿਹੜਾ ਸੀਗਾ ਆਪਣੇ?
ਪਹਿਲਾਂ ਤਾਂ BSNL ਦੀ ਫਾਈਬਰ, ਹੁਣ ਨੈਟ ਪਲੱਸ ਹੁਣ।
ਪਹਿਲਾਂ BSNL ਦਾ ਸੀ, ਹੁਣ ਆਹ ਕਿਹੜਾ? ਇਹ 5G ਵੀ ਹੈ।
ਨਾਲ ਸਸਤਾ ਪੈਂਦਾ ਇਹ।
ਅੱਛਾ ਜੀ, ਓਕੇ।
ਹਾਂ,
ਫੜਾ ਮੈਂ ਕਹਾ ਇੱਕਣ ਖੋਲੂੰ।
ਖੋਲ ਨਾ।
ਅੱਛਾ ਜੀ, ਬਾਹਲਾ ਹੀ
ਹਾਂ,
ਕੁਛ ਜ਼ਿਆਦਾ ਨਹੀਂ ਹੋ ਗਿਆ?
ਹੁਣ ਜ਼ਿਆਦਾ ਨਹੀਂ ਸਾਊ ਜਿਹੇ ਬਣੇ ਖੜੇ ਇਹਨਾਂ ਨੇ ਲਾਉਣੀਆਂ ਤੇ ਉਹ।
ਫਿਰ ਜਦ ਕੰਮ ਅਸੀਂ ਕਰਾਉਣਾ ਹੁੰਦਾ ਫਿਰ ਸਾਊ ਬਣ ਕੇ ਕਰਾਉਣਾ ਪੈਂਦਾ,
ਹਾਂ, ਮੁੱਕੀ ਪਊਗੀ ਤੁਹਾਡੇ ਹੁਣ।
ਫਿਰ ਲੇਲੇ ਪੇਪੇ ਜੇ ਕਰਨੇ ਪੈਂਦੇ ਨੇ, ਖੰਡ ਗੋਲੀਆਂ ਦੇਣੀਆਂ ਪੈਂਦੀਆਂ ਨੇ।
ਆਹੋ, ਠੀਕ ਹੈ,
ਫਿਰ ਖੰਡ ਗੋਲੀਆਂ ਤੋਂ ਜ਼ਿਆਦਾ ਆ ਗਿਆ।
ਠੀਕ ਹੈ।
ਅੱਗੇ ਆਪਾਂ ਛੋਟਾ ਹੁੰਦਾ ਖੰਡ ਗੋਲੀਆਂ ਖਾਂਦੇ ਹੁੰਦੇ ਸੀ, ਹਨਾ?
ਆ ਹੁਣ ਤੂੰ ਛੋਟੀ ਹੋਏਂਗੀ ਬੋਤੀ ਏ।
ਨਹੀਂ, ਹੁਣ ਆਉਂਦੀਆਂ ਹੀ ਨਹੀਂ ਉਹ ਖੰਡ ਗੋਲੀਆਂ ਤਾਂ ਨਹੀਂ ਹੁਣ ਆਉਂਦੀਆਂ, ਹੁਣ ਤਾਂ ਟੌਫੀਆਂ ਆਉਂਦੀਆਂ ਨੇ।
ਖੰਡ ਗੋਲੀ ਅੱਗੇ ਕਹਿ ਖੰਡ ਗੋਲੀ ਦਿੰਦੇ ਤੇ।
ਨਹੀਂ, ਉਹ ਜਿਹੜੇ ਰੰਗ ਬਰੰਗੇ ਛੋਟੇ ਛੋਟੀਆਂ ਜਿਹੀਆਂ ਨਹੀਂ ਲਾਉਂਦੇ ਹੁੰਦੇ ਤੇ ਓਹੋ।
ਹਾਂ, ਉਹ ਆਉਂਦੀਆਂ ਨੇ ਹੁਣ ਮਹਿੰਗੀਆਂ, ਪਤਾ ਕਿੰਨੀਆਂ ਨੇ ਹੁਣ ਉਹ। ਉਹ ਜਿਹੜੀਆਂ ਢਾਬਾਂ ਢੂਬਾਂ ਤੇ ਆਮ ਪਈਆਂ ਹੁਣ, ਉਹ ਰੰਗ ਬਰੰਗੀਆਂ ਜਿਹੀਆਂ ਮਹਿੰਗੀਆਂ ਬਹੁਤ ਹੁੰਦੀਆਂ ਨੇ ਹੁਣ ਉਹ। ਡੱਬੀ 'ਚ ਪਾਤੀ ਉਹਨਾਂ ਨੇ, ਡੱਬੀ 'ਚ ਪਾ ਦੀਆਂ ਅਗਲਿਆਂ ਨੇ।
ਹਾਂ, ਜਿੱਦੇ ਫਿਰ ਗਏ ਫਿਰ ਮੈਨੂੰ ਲਿਆ ਕੇ ਦਿਓ।
ਹਾਂ ਹਾਂ,
ਅੱਛਾ, ਉਹ ਹੁਣ ਮਹਿੰਗੀ ਕੁਆਲਿਟੀ ਬਣਾਤੀ ਹੈ। ਚਲੋ
ਉਹਨਾਂ ਮਹਿੰਗਾ ਕਰਤਾ ਕੰਮ ਉਹਨਾਂ ਨੇ। ਐ ਨਿਕਲਣਾ
ਚਲੋ, ਇੱਥੇ ਹੁਣ ਉਹ ਨੈਟ ਰੱਖਿਆ ਜਾਊਗਾ ਇੱਥੇ, ਉਹ ਬਾਕਸ ਜਿਹਾ ਲਵਾ ਲਾਂਗੇ ਇੱਕ ਨੈਟ ਵਾਸਤੇ, ਆਹ ਇਹਦਾ ਮੋਡਮ ਜਿਹਾ ਰੱਖਣ ਨੂੰ।
ਆ ਵੀ ਤਾਂ ਖੋਲਣਾ ਪੈਣਾ ਹੁਣ,
ਆਹ ਤਾਂ ਖੋਲਣਾ ਪਊਗਾ।
ਤਾਂ ਹੀ ਉਹ ਹੋਊਗੀ। ਇਹ ਰੁਪਈਆ 250 ਲੱਗਣਾ।
ਲਓ ਜੀ। ਅੱਛਾ ਜੀ,
ਹਾਂ, ਮੇਰੇ ਤੋਂ ਲੈ ਗਿਆ ਸੀ ਉਹ ਪਹਿਲੀ ਵਾਰ ਚ, ਮੈਂ ਕਿਹਾ ਖਾਨੀ ਕੀ ਇਹਦਾ ਉਹ ਆ।
ਇਹ ਤਾਂ 500 ਦਾ ਦੇ ਦਿਓ ਜੀ। ਹਾਂ,
ਮੈਂ ਵੀ ਖੋਲ ਕੇ ਇੱਥੋਂ ਆਪਾਂ ਇੱਥੇ ਹੀ ਕਰਨੀ ਹੈ, ਕਰਵਾਈ ਨਹੀਂ ਸੀ।
ਹਾਂ।
ਮੈਨੂੰ ਜਾਂਦਾ ਹੋਇਆ ਕਹਿੰਦਾ, ਮੈਂ ਕਿਹਾ ਵੀ ਕੀ ਸੇਵਾ, ਕਹਿੰਦਾ 250।
ਬੱਲੇ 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 ਬੱਲੇ, ਕਹਿ ਤਾਂ ਹੁਣ ਅਸੀਂ ਆਪ ਹੀ ਸਿੱਖ ਗਏ। ਆਹ ਤਾਰ ਜੀ ਕਿੱਦਾਂ ਦੀ ਬੁਰੀ ਲੱਗਦੀ ਸੀ ਮੈਨੂੰ ਬਾਹਲੀ ਜ਼ਿਆਦਾ। ਲਓ ਜੀ, ਮੈਨੂੰ ਟੇਢੇ ਜਿਹੇ ਲੱਗਦੇ।
ਪੁੱਠਾ ਨਹੀਂ ਕਰਦਾ ਕਿਤੇ।
LED ਆ ਗਈ ਆਪਦੀ ਜਗ੍ਹਾ ਤੇ ਫਾਈਨਲੀ।
ਨਹੀਂ, ਠੀਕ ਹੈ।
ਇੱਥੇ ਉਹ ਤਾਰ ਜੀ ਨਾਲ ਕਦੀ ਬਾਹਲੀ ਬੁਰੀ ਲੱਗਦੀ ਸੀ। Thank you so much.
ਵਧੀਆ ਲੱਗਦੀ ਹੈ।
Pabbu ਚੱਲੇ ਅੱਜ ਫਸਟ ਡੇ ਸਕੂਲ। ਸਕੂਲ ਆ ਗਿਆ, ਸੌਰੀ ਟਿਊਸ਼ਨ। ਥੋੜੀ ਜਿਹੀ ਡਰ ਡਰ ਜਿਹਾ ਲੱਗਦਾ ਥੋੜਾ ਜਿਹਾ। ਕੁਛ ਨਹੀਂ ਕਹਿੰਦੇ ਮੈਮ, ਮੈਂ ਕਰ ਲਈ ਸੀ ਗੱਲ, ਕਹਿੰਦੇ ਕੁਛ ਨਹੀਂ ਕਹਿੰਦੇ ਹੈਗੇ, ਇੱਦਾਂ ਥੋੜੀ ਕੁਛ ਕਹਿੰਦੇ ਹੁੰਦੇ ਨੇ। ਤੇ ਇਬਾਦਤ ਵੀ ਉਧਰੋਂ ਆ ਗਈ ਸੌਂ ਸੂੰ ਕੇ। ਹਾਂ, ਸੌਂ ਕੇ ਆ ਗਏ ਛੋਟੀ ਦਾਦੀ ਕੋਲੇ। ਹੁਣ ਇਹ ਇਹਦੇ ਕਿੰਨ ਦੇਖਦੀ ਆ ਵੀ ਇਹ ਫੇਰ ਚੱਲੀ, ਇਹ ਅੱਜ ਫੇਰ ਚੱਲੀ। ਤੂੰ ਹੁਣ ਹਾਂ ਹਾਂ ਹੁਣ ਇਕੱਲੇ ਹੀ ਖੇਡਿਓ। ਚੱਲ ਜਾ ਬਬਰੀ, 4:30 ਹੋ ਗਏ। ਹਾਂਜੀ ਦੱਸੋ ਜੀ, ਛੱਡੇ ਆਏ ਆ ਨਾਲ ਖਾਣ ਚੀਜੀ ਹੈ ਬਾਈ।
ਹਾਂਜੀ ਹਾਂ।
ਅਸੀਂ ਇੰਨੇ ਖਾਣ ਕੁੱਤੇ, ਇੰਨੇ ਖਾਣ ਕੁੱਤੇ ਆ। ਬਾਤ ਵੀ ਸਾਡਾ ਬਹੁਤ ਖਾਣ ਕੁੱਤਾ ਬੱਚਾ ਹੈ।
ਲਓ, ਹਾਂ, ਲਓ ਅੱਜ
ਹਾਂਜੀ ਲਓ ਜੀ, ਕੁਲਫੀ ਖਾਓ, ਆਈਸਕ੍ਰੀਮ, ਵਾਓ ਆਈਸਕ੍ਰੀਮ।
ਇਹਦਾ ਕਰਦੀ ਮੰਗਦੀ ਹੈ ਮੈਥੋਂ।
ਮੈਂ ਤੋਂ ਭੈਣੀ ਸਾਹਿਬ ਵਾਲੀ ਕੁਲਫੀ ਮੰਗਾਈ ਸੀ।
ਭੈਣੀ ਸਾਹਿਬ ਨੂੰ ਇੱਥੇ ਹੁਣ ਉਹਨੇ ਕੜਾਈ ਚੜੀ ਉਹਨਾਂ ਦੀ ਭੈਣੀ ਸਾਹਿਬ।
ਕੜਾਈ ਚਾੜ ਲਾਂਦੇ। ਅੱਛਾ ਆਹ ਦੇਖੀ ਕਿਵੇਂ ਉਹ ਵੀ ਇਹ ਚ ਕੁਝ ਦਿਖਦਾ ਤਾਂ ਹੈ ਨਹੀਂ। ਹੈਗੀ ਆ ਪੁੱਤ ਇਹ ਚ ਆਈਸਕ੍ਰੀਮ।
ਹੋਈ ਪਰ ਪਰਾਂ ਕਰੀ ਤਾਂ ਮਾੜੀ ਦੇਖੀ।
ਛੱਡ ਦੋ
ਹਾਂ, ਤੈਨੂੰ ਦਿੰਦਾ ਨਹੀਂ ਕੋਈ।
ਹੁਣ ਇੱਧਰ ਆ, ਇੱਧਰ ਸਹੀ, ਫਿਰ ਇੱਧਰ ਸਹੀ। ਲੈ ਲੈ ਲੈ।
ਕਰਦੇ ਮੂੰਹ ਨੂੰ ਲਾਉਣ ਕੁਲਫੀ ਦੇਖੀ।
ਅੱਛਾ, ਆਪ ਟੇਸਟੀ ਟੇਸਟੀ ਲਿਆਂਦੀ ਆ। ਹਾਏ ਹਾਏ ਹਾਏ,
ਲੈ ਖੜਾ ਖੜਾ ਖੜਾ।
ਠੰਡੀ ਠੰਡੀ ਲੱਗੂਗੀ।
ਜਿਹੜੀ ਠੰਡੀ ਠੰਡੀ ਵੱਢ ਲਈ ਅਗਲੇ ਨੇ।
ਇਹ ਦੰਦੀ ਨੀ ਪੁੱਤ ਵੱਢੀ ਜਾਂਦੀ ਹੈਗੀ। ਮੂੰਹ 'ਚ ਤਾਂ ਗਿਆ ਨੀ ਕੁਛ ਵਾਹ, ਤਾਂ ਮੂੰਹ 'ਚ ਤਾਂ ਪਿਆ ਨੀ ਕੁਛ। ਚਲੋ ਜੀ, ਆਪਾਂ ਅੱਜ ਦਾ ਬਲੌਗ ਹੁਣ ਇੱਥੇ ਹੀ ਐਂਡ ਕਰਨ ਲੱਗੇ ਆਂ। ਇਬਾਦਤ ਨੂੰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ, ਹਨਾ ਵੀ।